ਇੱਕ ਪਹਿਲਾਂ ਜਦੋਂ ਸਤਯੁਗ ਸੀ ਨਾ, ਸਤਯੁਗ ਦੇ ਵਿੱਚ ਕੁੱਲ ਜਾਨਵਰ ਬੋਲਦਾ ਸੀ ਆਪਣੇ ਵਾਂਗੂੰ। ਜਦੋਂ ਫਿਰ ਰਾਮ ਹੋਇਆ, ਰਾਮ ਲਛਮਣ ਹੋਏ ਆ, ਕ੍ਰਿਸ਼ਨ ਹੋਇਆ, ਉਦੋਂ ਸਤਯੁਗ ਸੀ, ਉਹ ਅਰਜਨ ਹੁਣੀ ਹੋਏ ਆ। ਜਦੋਂ ਕ੍ਰਿਸ਼ਨ ਲੋਪ ਹੋ ਗਿਆ, ਅਰਜਨ ਹੁਣੀ ਸੰਦੇ ਹੀ ਚੜ੍ਹ ਗਏ, ਸੁਰਗਾਂ ਨੂੰ ਚੜ੍ਹ ਗਏ ਇਹ। ਇੱਥੇ ਮਹਾਰਾਜ ਨੇ ਤਪ ਕੀਤਾ, ਛੇਵੇਂ ਪਾਤਸ਼ਾਹ ਨੇ, ਇੱਥੋਂ ਦੀ ਸੰਦੇ ਹੀ ਚੜ੍ਹੇ ਆ ਇਹ। ਇਹਦੇ ਪੜੋਤੇ ਦਾ ਰਾਜ ਸੀ, ਅਰਜਨ ਦੇ ਪੜੋਤੇ ਦਾ। ਜਦੋਂ ਕਲਯੁਗ ਆਇਆ, ਉਦੋਂ ਜਦੋਂ ਕਲਯੁਗ ਆਇਆ ਨਾ, ਉਦੋਂ ਦੇ ਇਹ ਜਾਨਵਰ ਭਾਖਿਆ ਬੋਲਣੋਂ ਹਟ ਗਏ, ਆਪਾਂ ਹੀ ਰਹਿ ਗਏ, ਕੋਈ ਜਾਨਵਰ ਬੋਲ ਨਹੀਂ ਸੀ। ਇਹ ਹੈ ਬਹੁਤ ਪੁਰਾਣੀ ਗੱਲ, ਹੈ ਚਿਰਾਂ ਦੀ ਗੱਲ। ਆਗਰੇ ਦੇ ਨੇੜੇ ਇੱਕ ਬਹਿਬਰਪੁਰ pind ਸੀ। ਬਹਿਬਰਪੁਰ ਦਾ ਇੱਕ ਜ਼ਿਮੀਂਦਾਰ ਹੋਇਆ, ਬਹੁਤ ਵੱਡਾ ਜ਼ਿਮੀਂਦਾਰ, ਗੰਗਾ ਰਾਮ। ਗੰਗਾ ਰਾਮ ਸੀ, ਗੰਗਾ ਰਾਮ ਦੀ ਬੁੱਧੀ ਬਹੁਤ ਜ਼ਿਆਦਾ ਕੰਮ ਕਰਦੀ ਸੀ। ਪੜ੍ਹਿਆ ਲਿਖਿਆ ਖਾਸ ਹੀ ਨਹੀਂ ਸੀ, ਬਾਹਲਾ ਪੜ੍ਹਿਆ ਪੁੜ੍ਹਿਆ ਨਹੀਂ ਸੀ, ਦਿਮਾਗ ਬਾਹਲਾ ਸੀ। ਉਹਨੇ ਕੋਈ ਵੀ ਜਿੰਨਾ ਸਾਰੇ ਸ਼ਹਿਰ ਦੇ, ਉਹਦੇ ਪਿੰਡ ਦੇ, ਸ਼ਹਿਰ ਦੇ ਲੋਕ ਜਾਣੀ ਉਹਦਾ ਬਹੁਤ ਮਾਣ ਕਰਦੇ ਸੀ ਸਾਰੇ। ਕੋਈ ਕਿਸੇ ਦਾ ਮਤਲਬ, ਕੋਈ ਕੰਮ ਕਿਸੇ ਦਾ ਵੀ ਅੜਿਆ ਹੋਇਆ, ਉਹ ਆਪਦੇ ਦਿਮਾਗ ਨਾਲ ਕਰ ਦਿੰਦਾ ਸੀ। ਉਹਦਾ ਇੱਕ ਬਚਪੁਣੇ ਤੋਂ ਲੈ ਕੇ ਦੋਸਤ ਸੀ ਬਲਾਕੀ ਨਾਈ। ਉਹਦੇ ਨਾਲ ਬਚਪਨੇ ਤੋਂ ਲੈ ਕੇ ਦੋਸਤੀ ਸੀ ਉਹਦੀ। ਉਹਨੇ ਫਿਰ ਇੱਕ ਦਿਨ ਸੋਚਿਆ ਵੀ ਉਹਦੇ ਕੋਲ ਧਨ ਬਹੁਤ ਤਕੜਾ, ਬੜਾ ਤਕੜਾ ਬੰਦਾ ਸੀ। ਉਹਨੇ ਸੋਚਿਆ ਵੀ ਆਪਾਂ ਇੰਨੇ ਗੱਭਰੂ ਹੋ ਗਏ, ਜਵਾਕਾਂ ਵਾਲੇ ਹੋ ਗਏ, ਆਪਾਂ ਕਿਸੇ ਤੀਰਥ ਤੇ ਦਾ ਕੋਈ ਇਸ਼ਨਾਨ ਕਰਿਆ ਹੀ ਨਾ। ਵੀ ਹੋਵੇ ਨਾ ਤਾਂ ਆਪਾਂ ਤੀਰਥ ਤੇ ਇਸ਼ਨਾਨ ਕਰੀਏ ਤੇ ਸਾਰੇ ਤੀਰਥਾਂ ਤੇ ਨਹਾ ਕੇ ਆਈਏ, ਨਾਲੇ ਗੰਗਾ ਤੇ ਜਾ ਕੇ ਆਈਏ, ਕਾਸ਼ੀ ਸਭ ਦੇਖ ਕੇ ਆਈਏ। ਉਹਨੇ ਫਿਰ ਇਹ ਸੋਚ ਕੇ ਤੇ ਬਲਾਕੀ ਸੱਦ ਲਿਆ। ਬਲਾਕੀ ਨਾਲ ਯਾਰ ਸੀ ਉਹ। ਬਲਾਕੀ ਨਾਲ ਉਹਦਾ ਕੋਈ ਨਾ ਕੋਈ ਪੰਗਾ ਪਿਆ ਰਹਿੰਦਾ ਸੀ। ਅੱਛਾ ਜੀ। ਬਲਾਕੀ ਵੀ ਉਹਦੇ ਨਾਲੋਂ ਘੱਟ ਨਹੀਂ ਸੀ, ਉਹਦੇ ਮੁਕਾਬਲੇ ਸੀ। ਬਲਾਕੀ ਨੇ ਉਹਨੂੰ ਪ੍ਰਸ਼ਨ ਪਾ ਦੇਣਾ, ਉਹਨੇ ਉਦੋਂ ਉੱਤਰ ਦੇ ਦੇਣਾ। ਉਹਨਾਂ ਦੀ ਲੜਾਈ ਚੱਲੀ ਜਾਂਦੀ ਸੀ। ਬਲਾਕੀ ਨੂੰ ਸੱਦ ਕੇ ਉਹ ਕਹਿੰਦਾ ਬਈ ਬਲਾਕੀ, ਆਪਾਂ ਦੇਖ ਲਾ ਕਿੰਨੀ ਕਿੰਨੀ ਉਮਰ ਦੇ ਹੋ ਗਏ, ਜਵਾਕਾਂ ਵਾਲੇ ਹੋ ਗਏ ਹੈਂ, ਤੇ ਆਪਾਂ ਕੋਈ ਤੀਰਥ ਯਾਤਰਾ ਨਹੀਂ ਕਰਿਆ। ਤੇ ਮੇਰਾ ਇਰਾਦਾ ਵੀ ਆਪਾਂ ਤੀਰਥ ਯਾਤਰਾ ਕਰਕੇ ਆਈਏ, ਨਾਲੇ ਗੰਗਾ ਪਵਿੱਤਰ ਕਿੰਨਾ ਸਥਾਨ ਤੇ ਕਿੱਡੀ ਉੱਥੇ ਪੜ੍ਹਾਈ ਆ, ਕਦੋਂ ਦਾ ਕੇਂਦਰ ਆ ਪੜ੍ਹਾਈ ਦਾ। ਫਿਰ ਵਿਸ਼ਨੂੰ ਭਗਵਾਨ ਦੀ, ਸ਼ਿਵ ਜੀ ਦੀ ਉੱਥੇ ਮੰਦਰ ਆ, ਤੇ ਦਰਸ਼ਨ ਕਰਕੇ ਪਾਪ ਧੋਤੇ ਜਾਂਦੇ ਆ, ਦੁੱਖ ਕੱਟੇ ਜਾਂਦੇ ਆ, ਬਈ ਆਪਾਂ ਮੇਰੇ ਨਾਲ ਤੂੰ ਚੱਲ। ਉਹ ਕਹਿੰਦਾ ਵੀ ਮੇਰਾ ਵੀ ਜੀਅ ਬਹੁਤ ਕਰਦਾ, ਬਲਾਕੀ ਕਹਿੰਦਾ, ਮੇਰਾ ਵੀ ਜੀਅ ਬਹੁਤ ਕਰਦਾ ਬਈ ਜਾਵਾਂ, ਤੀਰਥ ਕਰਾਂ, ਨਹਾਵਾਂ ਗੰਗਾ ਤੇ, ਪਵਿੱਤਰ ਸਥਾਨ ਵਿਸ਼ਨੂੰ ਭਗਵਾਨ ਦੇ, ਸ਼ਿਵ ਜੀ ਦੇ ਦਰਸ਼ਨ ਕਰਾਂ, ਗਾਂਹ ਵਾਸਤੇ ਜਨਮ ਸੁਧਾਰਿਆ ਜਾਂਦਾ। ਐਂ ਕਹਿ ਕੇ ਤੇ ਚੁੱਪ ਕਰ ਗਿਆ। ਚੁੱਪ ਕਰ ਗਿਆ ਤੇ ਉਹਨੂੰ ਫਿਰ ਗੰਗਾ ਰਾਮ ਭੱਜ ਕੇ ਪਿਆ। ਆਂਹਦਾ ਕੀ ਗੱਲ ਵੀ ਤੂੰ ਜਮਾਂ ਚੁੱਪ ਹੀ ਹੋ ਗਿਆ, ਬੋਲਿਆ ਨਹੀਂ, ਕੋਈ ਮਾੜਾ ਮੋਟਾ ਦੱਸ ਵੀ ਕਾਹਤੋਂ ਚੁੱਪ ਹੋ ਗਿਆ, ਤੈਨੂੰ ਕੀ ਸਮੱਸਿਆ? ਉਹ ਕਹਿੰਦਾ ਵੀ ਮੈਂ ਜਦੋਂ ਤੇਰੇ ਨਾਲ ਆ, ਤੈਨੂੰ ਕੋਈ ਪੈਸਿਆਂ ਦੀ ਸਮੱਸਿਆ, ਕਿਸੇ ਲੀੜੇ ਕੱਪੜੇ ਦੀ ਸਮੱਸਿਆ, ਕਿਸੇ ਘੋੜੇ ਦੀ ਸਮੱਸਿਆ, ਕਿਸੇ ਚੀਜ਼ ਦੀ ਲੋੜ ਨਹੀਂ ਤੈਨੂੰ, ਬਸ ਇਕੱਲਾ ਤੂੰ ਚਾਹੀਦਾ, ਤੂੰ ਮੇਰੇ ਹੁੰਦੇ ਕੋਈ ਫਿਕਰ ਨਾ ਕਰ। ਉਹ ਕਹਿੰਦਾ ਵੀ ਤੇਰੇ ਹੁੰਦੇ ਮੈਨੂੰ ਫਿਕਰ ਤਾਂ ਨਹੀਂ ਕੋਈ ਹੈ, ਜਦੋਂ ਤੂੰ ਮੇਰੇ ਨਾਲ ਆ ਮੈਨੂੰ ਕੀ ਫਿਕਰ ਆ, ਪਰ ਇੱਕ ਗੱਲ ਮੇਰੀ ਆ, ਸ਼ਰਤ ਆ ਮੇਰੀ ਇੱਕ।
ਅੱਛਾ ਜੀ।
ਉਹ ਆਂਹਦਾ ਵੀ ਸ਼ਰਤ ਦੱਸ ਦੇ ਮੈਨੂੰ, ਤੇਰੀ ਕੀ ਸ਼ਰਤ ਆ? ਉਹ ਆਂਹਦਾ ਮੇਰੀ ਸ਼ਰਤ ਆ ਵੀ ਮੈਂ ਤੈਨੂੰ ਪ੍ਰਸ਼ਨ ਪਾਉਣੇ ਆ, ਜਿੱਥੇ ਤੈਂ ਉੱਤਰ ਨਾ ਦਿੱਤਾ, ਉੱਥੋਂ ਮੈਂ ਤੈਨੂੰ ਛੱਡ ਕੇ ਵਾਪਸ ਮੁੜ ਆਊਂ।
ਅੱਛਾ ਜੀ।
ਉਹ ਆਂਹਦਾ ਵੀ ਠੀਕ ਆ, ਮੈਨੂੰ ਬਿਲਕੁਲ ਜੇ ਨਾ ਉੱਤਰ ਦਿੱਤਾ ਗਿਆ ਨਾ, ਮੈਨੂੰ ਉੱਥੋਂ ਹੀ ਵਾਪਸ ਮੁੜੇ ਛੱਡ ਆਈਂ। ਪਰ ਵੀ ਚੰਗਾ। ਉਹਨਾਂ ਨੇ ਭਾਈ ਕਰ ਲਈ ਤਿਆਰੀ। ਤਿਆਰੀ ਕਰ ਲਈ। ਇੱਕ ਘੋੜੇ ਤੇ ਤਾਂ ਆਪ ਬੈਠਾ ਗੰਗਾ ਰਾਮ, ਬਹੁਤ ਤਕੜਾ ਜ਼ਿਮੀਂਦਾਰ ਸੀ, ਤੇ ਇੱਕ ਘੋੜੇ ਵਾਲੀ ਗੱਡੀ ਹੁੰਦੀ ਆ, ਉਹ ਗੱਡੀ ਤੇ ਕੁੱਲ ਸਮਾਨ ਰੱਖ ਲਿਆ ਗੰਗਾ ਰਾਮ ਨੇ, ਆਵਦਾ ਖਰਚਾ ਖੱਪਾ ਕੀ ਬਾਕੀ ਗੱਲ ਆ, ਚਵਾ ਤੁੱਲੇ ਤੋਂ ਲੈ ਕੇ ਧਰ ਲਿਆ। ਤੇ ਉਹਦੇ ਤੇ ਬਲਾਕੀ ਨੂੰ ਬੁਹਾਤਾ। ਦੋਨੇ ਘੋੜਸਵਾਰ ਹੋ ਗਏ। ਜਿੱਥੇ ਆਉਂਦਾ ਪਿੰਡ, ਜੇ ਤਾਂ ਕੋਈ ਚੰਗੀ ਜਗ੍ਹਾ ਦੀਂਹਦੀ ਆ, ਉੱਥੇ ਆਪਦਾ ਆਸਣ ਲਾਉਂਦੇ ਆ, ਲਾ ਕੇ ਭੋਜਨ ਬਣਾਉਂਦੇ ਆ, ਘੋੜਿਆਂ ਨੂੰ ਸਾਂਭਦੇ ਆ, ਲੰਘ ਜਾਂਦੇ ਆ, ਗਾਹਾਂ ਤੁਰ ਜਾਂਦੇ ਆ, ਕੋਈ ਸ਼ਹਿਰ ਆਉਂਦਾ ਗਾਹਾਂ ਤੁਰ ਜਾਂਦੇ ਆ। ਜਦੋਂ ਵਾਹਵਾ ਬਾਟ ਗਏ ਤੇ ਇਹ ਚਾਰ ਚੁਫੇਰੇ ਦੇਂਹਦਾ ਹੁੰਦਾ ਵੀ ਮੈਨੂੰ ਕੋਈ ਚੀਜ਼ ਮਿਲੇ, ਬਿੜਕ ਰੱਖਦਾ ਵੀ ਮੈਂ ਜਾ ਕੇ ਉਹਨੂੰ ਪੁੱਛਾਂ। ਜਦੋਂ ਫਿਰ ਇਹ ਇੱਕ ਸ਼ਹਿਰ ਦੇ ਵਿੱਚ ਗਿਆ, ਜਾ ਕੇ ਤੇ ਇਹਨਾਂ ਨੇ ਧਰਮਸ਼ਾਲਾ ਦੇ ਵਿੱਚ ਆਪਦਾ ਡੇਰਾ ਲਾ ਲਿਆ। ਲਾ ਕੇ ਇਹਨੂੰ ਫਿਰ ਗੰਗਾ ਰਾਮ ਬੋਲਦਾ, ਆਂਹਦਾ ਬਲਾਕੀ ਤੂੰ ਇਉਂ ਕਰ, ਮੈਂ ਬਣਾਉਣਾ ਭੋਜਨ, ਤੇ ਤੂੰ ਬਾਜ਼ਾਰ ਜਾ, ਬਾਜ਼ਾਰ ਜਾ ਕੇ ਤੂੰ ਥੋੜ੍ਹਾ ਥੋੜ੍ਹਾ ਸਮਾਨ ਹੋਰ ਲੈ ਕੇ ਆ। ਇੱਕ ਤਾਂ ਘਿਓ ਲਿਆਈਂ ਜ਼ਰੂਰ ਆ, ਘਿਓ ਤੋਂ ਬਿਨਾਂ ਮੈਨੂੰ ਅੰਨ ਪਾਣੀ ਨਹੀਂ ਸਵਾਦ ਲੱਗਦਾ। ਬਾਕੀ ਰਾਸ਼ਨ ਆਪਾਂ ਜਮ੍ਹਾਂ ਰੱਖਣਾ, ਇੱਕ ਬੋਰੀ ਛੋਲਿਆਂ ਦੀ ਘੋੜਿਆਂ ਵਾਸਤੇ ਲੈ ਕੇ ਆ, ਤੇ ਬਾਜ਼ਾਰ ਤੇਰੇ ਆਉਂਦੇ ਨੂੰ ਮੈਂ ਅੰਨ ਪਾਣੀ ਬਣਾਊਂਗਾ। ਉਹ ਆਂਹਦਾ ਵੀ ਠੀਕ ਆ, ਮੈਂ ਜਾਨਾ। ਜਦੋਂ ਗਿਆ ਉਹ ਬਾਜ਼ਾਰ ਦੇ ਵਿੱਚ ਗਿਆ, ਜਾ ਕੇ ਉਹਨੇ ਲੋੜੀ ਲੋੜੀ ਦਾ ਸਮਾਨ ਸਾਰਾ ਲੈ ਲਿਆ। ਲੈ ਕੇ ਸਮਾਨ ਜਦੋਂ ਤੁਰਿਆ, ਉਹ ਜਾਣ ਲੱਗਿਆ ਹੋਰ ਬੀਹੀ ਗਿਆ, ਆਉਣ ਲੱਗਿਆ ਹੋਰ ਬੀਹੀ ਆਇਆ। ਜਦੋਂ ਉਹ ਬੀਹੀ ਤੇ ਨਿਗਾਹ ਮਾਰੀ ਤਾਂ ਮੂਹਰੇ ਖੁੱਲ੍ਹਾ ਥਾਂ ਪੂਰਾ, ਤੇ ਉਹਨੂੰ ਬੰਦੇ ਹੀ ਬੰਦੇ ਖੜ੍ਹੇ ਦਿਸੇ।
ਅੱਛਾ ਜੀ।
ਉਹਨੇ ਦੇਖਿਆ ਵੀ ਇਹ ਤਾਂ ਗੱਲ ਬਣ ਗਈ, ਮੈਂ ਤਾਂ ਇਹੋ ਜਿਹੀਆਂ ਚੀਜ਼ਾਂ ਭਾਲਦਾ ਵੀ ਦੇਖਾਂ ਜਾ ਕੇ ਕੀ ਚੀਜ਼ ਆ ਇਹ। ਜਦੋਂ ਬਲਾਕੀ ਨੇੜੇ ਗਿਆ, ਉਹ ਬੰਦੇ ਬਣਾਏ ਹੋਏ ਸੀ ਇਹਦੇ ਚੂਨੇ ਦੇ, ਇਹ ਬੜੇ ਮਹਿਤਾ ਸਾਹਿਬ ਬਣਾਏ ਪਏ ਆ। ਪਾਸੇ ਤਾਂ ਜਨਤਾ ਖੜ੍ਹੀ, ਬੰਦੇ ਬਹੁਤ। ਇੱਕ ਰਾਜਾ, ਉਹਨੂੰ ਕਲਗੀ ਲੱਗੀ ਵੀ ਰਾਜੇ ਦੀ, ਰਾਜੇ ਦੇ ਹੱਥ 'ਚ ਤਲਵਾਰ ਆ। ਇੱਕ ਮੂਹਰੇ ਬੱਕਰਾ ਬਣਾਇਆ ਹੋਇਆ, ਬੱਕਰੇ ਦੀ ਇੱਕ ਤਾਂ ਕਿਰਪਾਨ ਢੂਈ ਤੇ ਵੱਜੀ ਵੀ ਆ, ਇੱਕ ਲੱਤ ਵੱਢੀ ਵੀ ਆ, ਤੇ ਬਾਕੀ ਐਂ ਰਾਜਾ ਉੱਘੜੀ ਖੜ੍ਹਾ।
ਹਾਂ, ਵਾਰ ਕਰ ਰਿਹਾ।
ਵਾਰ ਕਰਦਾ, ਕੋਲੇ ਰਾਣੀ ਖੜ੍ਹੀ ਆ। ਉਹ ਦੇਖ ਕੇ ਤਾਂ ਉਹਨੂੰ ਤਾਂ ਚਾਅ ਚੜ੍ਹ ਗਿਆ। ਆਂਹਦਾ ਵੀ ਆਹ ਪੁੱਛਦਾ, ਜੇ ਨਾ ਦੱਸਿਆ ਗਿਆ ਮੇਰਾ ਖਹਿੜਾ ਛੁੱਟ ਜੂ, ਮੈਂ ਤਾਂ ਇੱਥੇ ਮੁੜ ਜੂ।
ਅੱਛਾ।
ਹਾਂ।
ਠੀਕ ਹੈ।
ਛੇਤੀ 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 ਗਿਆ। ਜਦੋਂ ਜਾਣ ਸਾਰ ਉਹ ਪਤਾ ਉਹਨੂੰ ਵੀ ਲੱਗ ਗਿਆ, ਜਿਹੜਾ ਵਗਿਆ ਉਹਦਾ ਕੋਈ ਗੱਲ ਆ। ਆਂਹਦਾ ਹਾਂ, ਆਂਹਦਾ ਵੀ ਮੇਰਾ ਪ੍ਰਸ਼ਨ ਦਾ ਉੱਤਰ। ਉਹ ਆਂਹਦਾ ਗੱਲ ਸੁਣ, ਹੰਬੇ ਥੱਕੇ ਆਏ ਆ, ਭੋਜਨ ਬਣਿਆ ਪਿਆ, ਭੋਜਨ ਖਾ, ਖਾ ਕੇ ਇਹਨੂੰ ਆਪਾਂ ਲੀੜਿਆਂ ਦੇ ਬਿਸਤਰਿਆਂ ਤੇ ਪੈਣ ਲੱਗੇ, ਉਦੋਂ ਤੇਰਾ ਮੈਂ ਉੱਤਰ, ਤੂੰ ਮੈਨੂੰ ਦੱਸੀਂ, ਤੇਰਾ ਮੈਂ ਉੱਤਰ ਦੇਊਂ। ਜੇ ਨਾ ਉੱਤਰ ਦਿੱਤਾ ਗਿਆ, ਤੂੰ ਆਪਣਾ ਵਾਪਸ ਮੁੜ ਜੀਂ। ਉਹ ਆਂਹਦਾ ਵੀ ਠੀਕ ਆ। ਉਹਨਾਂ ਨੇ ਅੰਨ ਪਾਣੀ ਖਾਇਆ ਦਾ, ਖਾ ਕੇ ਤੇ ਇਹ ਗੰਗਾ ਰਾਮ ਪੀਂਦਾ ਸੀ ਹੁੱਕਾ। ਉਹ ਫਿਰ ਹੁੱਕਾ ਭਰਿਆ, ਭਰ ਕੇ ਹੁੱਕਾ ਕਰਕੇ ਤਾਜ਼ਾ, ਕਹਿੰਦੇ ਆ ਜੀ ਸਾਡੇ ਮੁਸਲਮਾਨਾਂ 'ਚ ਕੋਈ ਆ ਗਿਆ ਨਾ ਮਰਾਸੀ ਜਾਂ ਕੋਈ ਵੀ ਹਰਿਆਣੇ ਜਾ ਕੇ ਦੇਖ ਲਈਂ, ਜਾਣ ਸਾਰ ਤੈਨੂੰ ਪਾਣੀ ਨਹੀਂ ਪਹਿਲਾਂ ਪੁੱਛਣਾ, ਹੁੱਕਾ ਧਰਨਾ ਮੂਹਰੇ, ਜਿਹੜੇ ਹੁੱਕਾ ਪੀਂਦੇ ਆ। ਤੇ ਇਹਨੇ ਕਰਕੇ ਤਿਆਰ ਕਹਿੰਦੇ ਆ ਤੇ ਤਾਜ਼ਾ ਕਰਕੇ ਤੇ ਮੂਹਰੇ ਹੁੱਕਾ ਧਰਤਾ। ਗੰਗਾ ਰਾਮ ਨੇ ਤਿੰਨ ਸੱਤ ਸੂਟੇ ਮਾਰੇ, ਅੰਦਰ ਧੂੰਆਂ ਬਾਹਰ ਕੱਢਿਆ। ਬਾਹਰ ਕੱਢ ਕੇ ਕਹਿੰਦਾ, ਹਾਂ ਬਈ, ਹੁਣ ਦੱਸ ਕੀ ਦੇਖ ਕੇ ਆਇਆ? ਉਹ ਆਂਹਦਾ ਮੈਂ ਦੇਖ ਕੇ ਆਇਆ ਵੀ ਐਂ ਬਹੁਤ ਚੌਂਕੜਾ ਡਬਲ ਘੇਰਾ, ਉੱਥੇ ਬੰਦੇ ਬਹੁਤ ਖੜ੍ਹੇ ਆ, ਸੀਮੈਂਟ ਦੇ ਬੰਦੇ ਬਣਾਏ ਵੇ ਆ। ਇੱਕ ਬੱਕਰਾ, ਬੱਕਰੇ ਦੀ ਲੱਤ ਵੱਢੀ ਵੀ ਆ, ਇੱਕ ਕਿਰਪਾਨ ਢੂਈ ਤੇ ਵੱਜੀ ਆ। ਰਾਜਾ ਤਾਜ ਲੱਗਿਆ ਤੇ ਉਹਦੇ ਵਾਰ ਹੋਰ ਕਰਦਾ ਤੇ ਕੋਲੇ ਰਾਣੀ ਖੜ੍ਹੀ ਆ। ਬਈ ਉਹ ਕੀ ਗੱਲ ਆ, ਬਈ ਉਹ ਦੱਸ ਮੈਨੂੰ। ਉਹ ਕਹਿੰਦਾ ਵੀ ਇੱਥੇ ਦਾ ਇੱਥੋਂ ਕੁਛ ਚਿਰ ਪਹਿਲਾਂ ਰਾਜਾ ਸੀ, ਰਾਜੇ ਦਾ ਨਾਮ ਭੁੱਲਿਆ ਵਾ ਮੇਰਾ। ਉਹਦਾ ਮੁੰਡਾ ਸੀ ਇੱਕ ਰਾਜੇ ਦੇ। ਉਹਦੇ ਮੁੰਡੇ ਦਾ ਨਾਂ ਸੀ ਬਰਮ ਦੱਤਾ।
ਅੱਛਾ ਜੀ।
ਬਰਮ ਦੱਤਾ। ਇੱਕ ਉਹਦੇ ਵਜ਼ੀਰ ਦੋ ਸੀ। ਜਿਹੜਾ ਵੱਡਾ ਵਜ਼ੀਰ ਸੀ, ਵੱਡੇ ਵਜ਼ੀਰ ਦੇ ਮੁੰਡੇ ਦਾ ਨਾਂ ਸੀਗਾ ਗੌਰੀ ਦੱਤਾ।
ਅੱਛਾ ਜੀ।
ਗੌਰੀ ਦੱਤਾ। ਗੌਰੀ ਦੱਤਾ। ਇਹ ਇਕੱਠੇ ਸੀ ਵੀ ਹਾਣੋ ਹਾਣੀ ਤੇ ਖੇਡਦੇ ਵੀ ਇਕੱਠੇ, ਪੜ੍ਹੇ ਮਾੜਾ ਮੋਟਾ ਉਹ ਵੀ ਇਕੱਠੇ, ਗੱਭਰੂ ਹੋ ਗਏ, ਜੋ ਜਾਣਾ ਕਿਤੇ ਸ਼ਿਕਾਰ ਖੇਡਣ, ਕਿਤੇ ਜਾਣਾ, ਇਕੱਠਿਆਂ ਨੇ ਜਾਣਾ। ਵਜ਼ੀਰ ਦਾ ਮੁੰਡਾ ਸੀ ਜਿਹੜਾ, ਉਹ ਕੁਆਰਾ ਸੀ। ਰਾਜੇ ਦੇ ਮੁੰਡੇ ਦੇ ਵਿਆਹ ਦੋ ਹੋਏ ਵੀ ਸੀ। ਇੱਕ ਦਿਨ ਕਿਤੇ ਉਹ ਸ਼ਿਕਾਰ ਗਏ, ਸ਼ਿਕਾਰ ਗਏ ਤੇ ਉਹਨਾਂ ਨੇ ਬਹੁਤ, ਕੋਈ ਸ਼ਿਕਾਰ ਨਾ ਮਿਲਿਆ ਉਹਨਾਂ ਨੂੰ। ਅਖੀਰੀ ਹੰਭ ਥੱਕ ਕੇ ਤੇ ਦਰਖਤ ਸੀ, ਦਰਖਤ ਦੇ ਥੱਲੇ ਬਹਿ ਗਏ। ਜਦੋਂ ਬੈਠੇ ਦਰਖਤ ਦੇ ਥੱਲੇ ਤੇ ਫਿਰ ਉਹਨਾਂ ਨੂੰ ਐਂ ਸ਼ੇਰਾਂ ਦਾ ਜੋੜਾ ਨਿਕਲਿਆ ਦਿਸਿਆ। ਜਦੋਂ ਸ਼ੇਰਾਂ ਦਾ ਜੋੜਾ ਦਿਖਿਆ ਨਿਕਲਿਆ ਤੇ ਉਹਨਾਂ ਨੇ ਛੱਡੇ ਤੀਰ, ਤੀਰਾਂ ਦੀ ਪਈ ਸ਼ੂਕ, ਸ਼ੇਰ ਭੱਜ ਲਏ। ਉਹਨਾਂ ਨੇ ਮਗਰ ਘੋੜੇ ਲਾ ਤੇ, ਘੋੜੇ ਲਾ ਤੇ, ਮੂਹਰੇ ਸ਼ੇਰ, ਮਗਰ ਉਹ, ਬਹੁਤ ਦੂਰ ਬਾਟ ਨਿਕਲ ਗਏ। ਉੱਥੇ ਜਾ ਕੇ ਸ਼ੇਰ ਤਾਂ ਹੋ ਗਏ ਗੁੰਮ, ਲੋਪ ਹੋ ਗਏ। ਉਹ ਆਪ ਵਿੱਚ ਦੀ ਵਿਛੜ ਗਏ ਦੋਨੇ ਜਾਣੇ, ਜੰਗਲ ਭਾਰਾ ਸੀ, ਵਿਛੜ ਗਏ। ਰਾਜੇ ਦੇ ਮੁੰਡੇ ਨੇ ਬਹੁਤ ਪਾਲਿਆ ਵਜ਼ੀਰ ਦੇ ਮੁੰਡੇ ਨੂੰ, ਗੌਰੀ ਦੱਤ ਨੂੰ। ਗੌਰੀ ਦੱਤ ਨੇ ਇਹਨੂੰ ਬਰਮਾ ਦੱਤ ਨੂੰ ਪਾਲਿਆ। ਆਪ ਵਿੱਚ ਦੀ ਇਹਨਾਂ ਦੇ ਮੇਲ ਨਾ ਹੋਏ।
ਅੱਛਾ ਜੀ।
ਜਦੋਂ ਇਹਨਾਂ ਦਾ ਮੇਲ ਨਾ ਹੋਇਆ ਤੇ ਇਹ ਫਿਰ ਵਜ਼ੀਰ ਦਾ ਮੁੰਡਾ ਆਪਦੇ ਸ਼ਹਿਰ ਨੂੰ ਤੁਰ ਪਿਆ। ਤੇ ਰਾਜੇ ਦੇ ਮੁੰਡੇ ਨੂੰ ਤੇਹ ਲੱਗੀ ਬਹੁਤ ਜ਼ਿਆਦੇ, ਬਹੁਤ ਉਹਨੇ ਪਾਣੀ ਭਾਲਿਆ, ਕਿਤੋਂ ਪਾਣੀ ਨਾ ਮਿਲਿਆ। ਜਦੋਂ ਫਿਰ ਗਾਂਹ ਗਿਆ ਪਾਣੀ ਭਾਲਦਾ ਭਾਲਦਾ ਤੇ ਮੂਹਰੇ ਇਹਨੂੰ ਫਿਰ ਇੱਕ ਝੁੰਬੀ ਬਣੀ ਵੀ ਦਿਸੀ। ਇਹਦਾ ਵੀ ਝੁੰਬੀ ਬਣੀ ਵੀ ਆ, ਵੀ ਝੁੰਬੀ 'ਚ ਕੋਈ ਸਾਧੂ ਹੋਊਗਾ, ਕੁਟੀ ਵੀ ਕੁਟੀਆ ਵੀ ਕਹਿੰਦੇ ਆ ਝੁੰਬੀ ਹੁੰਦੇ। ਜਦੋਂ ਉੱਥੇ ਗਿਆ ਤੇ ਸਾਧ ਪਿਆ ਬਿਰਤੀ ਲਾਈ ਵੀ, ਤੇ ਉਹਦੇ ਕੋਲੇ ਚਿੱਪੀ ਲੋਟਾ ਪਾਣੀ ਦਾ ਭਰਿਆ ਪਿਆ। ਉਹਨੇ ਦੂਰ ਘੋੜਾ ਕਢਾਇਆ, ਜਾ ਕੇ ਮੱਥਾ ਟੇਕ ਕੇ ਕਹਿੰਦਾ, ਮਹਾਰਾਜ, ਵੀ ਮੈਂ ਤਿਹਾਇਆ ਬਹੁਤ ਆਂ, ਵੀ ਮੈਨੂੰ ਪਾਣੀ ਚਾਹੀਦਾ, ਜਾਂ ਮੈਨੂੰ ਪਾਣੀ ਦੀ ਰਸ ਪਾ ਦਿਓ। ਫੇਰ ਉਹਨੇ ਕਿਹਾ ਵੀ ਮਹਾਰਾਜ, ਮੈਂ ਬਹੁਤ ਪਿਆਸ ਲੱਗੀ ਆ, ਮੈਂ ਪਾਣੀ ਤੋਂ ਬਿਨਾਂ ਮਰਦਾ, ਵੀ ਮੈਨੂੰ ਪਾਣੀ ਦੇ ਦਿਓ ਜਾਂ ਕਿਤੇ ਰਸ ਪਾਓ ਪਾਣੀ ਦੇ। ਜਦੋਂ ਤੀਜੀ ਆਵਾਜ਼ ਨੂੰ ਨਾ ਹੀ ਉਹ ਉੱਠਿਆ, ਉਹ ਕਹਿੰਦਾ ਵੀ ਇਹ ਤਾਂ ਹੁਣ ਬਿਰਤੀ ਲਾਈ ਪਈ ਆ। ਜਦੋਂ ਦੇਖਿਆ ਲੋਟੇ 'ਚ ਪਾਣੀ, ਉਹਨੇ ਲੋਟੇ 'ਚੋਂ ਪਾਣੀ ਪੀ ਲਿਆ। ਜਦੋਂ ਪਾਣੀ ਪੀ ਲਿਆ, ਉਹਦਾ ਬ੍ਰਹਮ ਗਿਆਨ ਹੋ ਗਿਆ।
ਅੱਛਾ ਜੀ।
ਜਦੋਂ ਬ੍ਰਹਮ ਗਿਆਨ ਹੋ ਗਿਆ, ਉਹਨੇ ਲੋਟਾ ਚੱਕ ਲਿਆ, ਬੇਈਮਾਨ ਹੋ ਗਿਆ। ਚੱਕ ਕੇ ਲੋਟਾ ਤੁਰ ਪਿਆ ਪਿੰਡ ਨੂੰ।
ਤੁਰਿਆ। ਉਧਰ ਰਾਣੀ ਉਡੀਕਦੀ ਆ ਵੀ ਕੀ ਗੱਲ, ਆਇਆ ਨਹੀਂ। ਗੋਲੀਆਂ ਨੂੰ ਭੇਜਿਆ, ਪਤਾ ਲਓ ਵਜ਼ੀਰ ਦਾ ਮੁੰਡਾ। ਉਹ ਕਹਿੰਦੀਆਂ ਵੀ ਵਜ਼ੀਰ ਦਾ ਮੁੰਡਾ ਤਾਂ ਆ ਗਿਆ। ਵੀ ਉਹਨੂੰ ਪੁੱਛਿਆ ਗੋਲੀਆਂ ਨੇ ਵੀ ਰਾਜਾ ਨਹੀਂ ਆਇਆ? ਉਹ ਕਹਿੰਦੇ ਵੀ ਅਸੀਂ ਗਏ ਵਿਛੜ, ਵੀ ਮੈਂ ਬਹੁਤ ਭਾਲਿਆ ਪਰ ਮੈਨੂੰ ਉਹ ਮਿਲਿਆ ਨਹੀਂ, ਮੈਨੂੰ ਉਹਦਾ ਕੋਈ ਪਤਾ ਨਹੀਂ ਵੀ ਕਿੱਥੇ ਆ, ਵੀ ਜਾਂ ਆ ਜੇ, ਹੁਣ ਆ ਜੇ, ਨਾ ਆ ਜੇ, ਤੜਕੇ ਤੀਕਰ ਨਾ ਆਵੇ, ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਹੈ। ਉਹਨੇ ਆ ਕੇ ਰਾਣੀ ਨੂੰ ਦੱਸਿਆ। ਚੱਲ ਉਦੋਂ ਨੂੰ ਬਈ ਉਹ ਵੀ ਆ ਗਿਆ। ਆ ਗਿਆ, ਉਹਨੇ ਲੋਟਾ ਰੱਖਤਾ ਛੋਟੀ ਰਾਣੀ ਕੋਲੇ, ਰੱਖ ਕੇ ਤੇ ਉਹਦੇ ਨਾਲ ਗੱਲਾਂ ਲੱਗ ਗਿਆ ਕਰਨ। ਔਰ ਐਂ ਕਰਕੇ ਵੀ ਐਂ ਅਸੀਂ ਸ਼ੇਰਾਂ ਮਗਰ ਲੱਗੇ, ਉੱਥੋਂ ਵਿਛੜ ਗਏ, ਵੀ ਮੈਂ ਬਹੁਤ ਭਾਲਿਆ, ਉਹਨੇ ਭਾਲਿਆ ਹੋਊ ਮੈਨੂੰ, ਤੇ ਮੈਨੂੰ ਬਾਹਲੀ ਤੇਹ ਲੱਗੀ। ਤੇਹ ਲੱਗੀ ਤੇ ਸਾਧੂ ਮਿਲ ਗਿਆ ਮੂਹਰੇ, ਤੇ ਮੈਂ ਸਾਧੂ ਨੂੰ ਬਾਜਾਂ ਤਿੰਨ ਮਾਰੀਆਂ ਵੀ ਮਹਾਰਾਜ ਪਾਣੀ ਪੀਣਾ, ਮਹਾਰਾਜ ਪਾਣੀ। ਜਦੋਂ ਨਾ ਉੱਠਿਆ ਤੇ ਲੋਟੇ ਸੀ ਪਾਣੀ, ਆਂਹਦਾ ਮੈਂ ਪੀ ਲਿਆ, ਮੈਂ ਤਾਂ ਅੰਤਰ ਧਿਆਨ ਹੀ ਹੋ ਗਿਆ। ਅੰਤਰ ਧਿਆਨ ਇਹਨੇ ਇਉਂ ਸੋਚਿਆ, ਜਦੋਂ ਉੱਧਰੋਂ ਆਇਆ, ਮੂਹਰੇ ਤੋਤਾ ਮਰਿਆ ਪਿਆ। ਰਾਜਾ ਜਦੋਂ ਆ ਤੋਤਾ ਮਰਿਆ ਪਿਆ, ਇਹਨੇ ਥੱਲੇ ਉਤਰ ਕੇ ਬੰਨ੍ਹ ਕੇ ਘੋੜਾ, ਆਪਦੀ ਦੇਹ ਛੱਡ ਕੇ ਤੋਤੇ ਦੀ ਦੇਹ ਜਾ ਵੜਿਆ।
ਅੱਛਾ ਜੀ।
ਰਾਜਾ ਤੋਤੇ ਦੀ ਦੇਹ ਛੱਡ ਕੇ ਆਪਦੀ ਦੇਹ। ਉਹ ਆ ਕੇ ਫਿਰ ਰਾਣੀ ਨੂੰ ਲੱਗ ਗਿਆ ਦੱਸਣ। ਆਂਹਦਾ ਵੀ ਪਾਣੀ 'ਚ ਇੰਨੀ ਸ਼ਕਤੀ ਆ ਵੀ ਇਹ ਮੈਂ ਪੀ ਲਿਆ ਤੇ ਮੈਂ ਐਂ ਦੇਹ ਛੱਡ ਕੇ ਦੂਜੀ ਦੇਹ ਜਾ ਵੜਦਾ। ਉਹ ਰਾਣੀ ਆਂਹਦੀ ਮੈਨੂੰ ਵੀ ਪਿਆ।
ਅੱਛਾ ਜੀ।
ਉਹਨੇ ਰਾਣੀ ਨੂੰ ਪਿਆਤਾ, ਰਾਣੀ ਨੂੰ ਵੀ ਓਨਾ ਗਿਆਨ ਹੋ ਗਿਆ। ਚਲ ਓਨਾ ਗਿਆਨ ਹੋਇਆ ਵਾ ਤੇ ਕੁਛ ਦਿਨ ਲੰਘੇ ਤੇ 10-15 ਦਿਨੀਂ ਫੇਰ ਸ਼ਿਕਾਰ ਨੂੰ ਨਿਕਲੇ ਜਦੋਂ, ਉਹ ਕਹਿੰਦਾ ਯਾਰ ਵੀ ਐਂ ਕਰਕੇ ਮੈਂ ਤਾਂ ਉਹਦੇ ਜਿਹੜਾ ਮੈਨੂੰ ਸਾਧੂ ਮਿਲਿਆ ਸੀ, ਗੱਲਾਂ ਕਰਨ ਲੱਗ ਗਏ, ਵੀ ਜਿਹੜਾ ਸਾਧੂ ਮਿਲਿਆ ਸੀ ਮੈਨੂੰ ਤੇ ਉਹ ਪਾਣੀ ਮੈਂ ਲੋਟਾ ਚੱਕ ਲਿਆ ਆ ਤੇ ਉਹ ਲੋਟੇ 'ਚ ਐਡੀ ਕਰਾਮਾਤ ਆ ਤੇ ਅੰਤਰਜਾਮੀ ਹੋ ਜਾਈਦਾ, ਕੁੱਲ ਚੀਜ਼ ਦਾ ਪਤਾ ਲੱਗਦਾ, ਮੈਂ ਤਾਂ ਆਪਦੀ ਦੇਹ ਛੱਡ ਕੇ ਦੂਜੀ ਦੀ ਦੇਹ ਜਾ ਵੜਦਾ। ਉਹ ਜਦੋਂ ਉੱਧਰੋਂ ਸਾਰੀ ਦਿਹਾੜੀ ਸ਼ਿਕਾਰ ਖੇਡਦੇ ਰਹੇ, ਸ਼ਿਕਾਰ ਖੇਡਦੇ ਰਹੇ, ਜਦੋਂ ਆਥਣੇ ਮੁੜੇ, ਉਹ ਆਂਹਦਾ ਯਾਰ ਫਿਰ ਦੋਸਤ ਤਾਂ ਹੈਗਾ, ਫਿਰ ਮੈਨੂੰ ਵੀ ਪਿਆ ਦੇ ਪਾਣੀ ਘੁੱਟ। ਉਹ ਆਂਹਦਾ ਕੋਈ ਨਹੀਂ, ਤੈਨੂੰ ਪਿਆ ਦੂੰਗਾ ਪਾਣੀ। ਉਹਨੇ ਉਹਨੂੰ ਵੀ ਪਾਣੀ ਪਿਆਤਾ, ਵਜ਼ੀਰ ਦੇ ਮੁੰਡੇ ਨੂੰ। ਜਦੋਂ ਓਨਾ ਗਿਆਨ ਵਜ਼ੀਰ ਦੇ ਮੁੰਡੇ ਨੂੰ ਹੋ ਗਿਆ। ਤੇ ਵਜ਼ੀਰ ਦੇ ਮੁੰਡੇ ਨੂੰ ਗਿਆਨ ਹੋ ਗਿਆ ਤੇ ਵਜ਼ੀਰ ਦਾ ਮੁੰਡਾ ਹੋ ਗਿਆ ਬੇਈਮਾਨ।
ਅੱਛਾ ਜੀ।
ਵਜ਼ੀਰ ਦੇ ਮੁੰਡੇ ਨੇ ਕਿਹਾ ਵੀ ਜੇ ਕਿਤੇ ਮੇਰਾ ਦਾਅ ਲੱਗੇ ਤਾਂ, ਤੇ ਵੀ ਇਹਨੂੰ ਕਹਾਂ ਵੀ ਸਰੀਰ ਛੱਡ ਕੇ ਉਹਦੇ ਵਿੱਚ ਜਾ ਤੇ ਮੈਂ ਇਹਦੇ ਦੇਹ ਜਾ ਵੜਾਂ ਤੇ ਮੈਂ ਸਾਰੀਆਂ ਦਾ ਰਾਣੀਆਂ ਦਾ ਮਾਲਕ ਬਣ ਜਾਂ, ਸਾਰੇ ਬਣ ਜਾਂ ਰਾਜ ਦਾ ਮਾਲਕ। ਉਹ ਜਾਣੀ ਐ ਨੀਤੀ ਲੱਗ ਗਿਆ ਸੋਚਣ। ਉਹਨੂੰ ਐਸ ਗੱਲ ਦਾ ਪਤਾ ਨਹੀਂ ਸੀ ਵੀ ਇਹ ਪਾਣੀ ਉਹ ਰਾਣੀ ਦਾ ਵੀ ਪੀਤਾ ਪਿਆ।
ਚੱਲ ਐਂ ਕਈ ਦਿਨ ਲੰਘੇ ਲੰਘੇ ਤੇ ਫੇਰ ਸ਼ਿਕਾਰ ਨੂੰ ਗਏ। ਐਂ ਗੱਲਾਂ ਕਰਦੇ ਜਾਂਦੇ ਆ, ਫਿਰਦੇ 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 ਤੇ ਕਿਤੇ ਕੁਦਰਤ ਇਹੋ ਜਿਹਾ ਚੱਕਰ ਵਰਤਿਆ ਵਿਚਾਰੇ ਤੇ, ਉਹਦੇ ਤੇ, ਰਾਜੇ ਦੇ ਮੁੰਡੇ ਤੇ। ਕਸ਼ਟ ਪੈਣਾ ਸੀ ਤੇ ਮੂਹਰੇ ਬਾਂਦਰ ਮਰਿਆ ਪਿਆ। ਜਦੋਂ ਬਾਂਦਰ ਮਰਿਆ ਪਿਆ ਦੇਖਿਆ, ਵਜ਼ੀਰ ਦਾ ਮੁੰਡਾ ਬੇਈਮਾਨ ਹੋ ਗਿਆ ਵੀ ਹੁਣ ਗੱਲ ਬਣ ਗਈ। ਉਹ ਆਂਹਦਾ ਵੀ ਯਾਰ ਤੂੰ ਆਂਹਦਾ ਸੀ ਮੈਂ ਆਹ ਦਿਖਾਉਣਾ, ਮੈਨੂੰ ਹੁਣ ਦਿਖਾ ਤਜਰਬਾ। ਆਹ ਰੇ ਬਾਂਦਰ ਬਣਿਆ, ਮੈਂ ਦਿਖਾ ਤਾ ਕੋਈ ਮੈਂ ਅੰਤਰ ਧਿਆਨ, ਤੂੰ ਮੈਨੂੰ ਵੀ ਪਾਣੀ ਪਿਆ ਵੀ ਤੂੰ ਅੰਤਰ ਧਿਆਨ ਆ। ਆਂਹਦਾ ਲੈ ਤੈਨੂੰ ਹੁਣ ਦਿਖਾ ਦੂੰ ਮੈਂ। ਉਹ ਥੱਲੇ ਉਤਰਿਆ, ਘੋੜਾ ਬੰਨ੍ਹਿਆ, ਘੋੜਾ ਬੰਨ੍ਹ ਕੇ ਐਂ ਪੈ ਗਿਆ, ਪੈ ਕੇ ਆਪਦਾ ਸਰੀਰ ਛੱਡਿਆ ਤੇ ਬਾਂਦਰ ਦੇ ਸਰੀਰ 'ਚ ਵੜ ਗਿਆ। ਜਦੋਂ ਬਾਂਦਰ ਦੇ ਸਰੀਰ 'ਚ ਵੜ ਗਿਆ, ਉਹ ਤਾਂ ਆਪਦੇ ਦਿਖਾਵੇ ਟੱਪ ਕੇ ਦੋ ਛਾਲਾਂ ਐਂ ਮਾਰੀਆਂ, ਦੋ ਐਂ ਤਾਂਹ ਚੜ੍ਹ ਗਿਆ ਦਰਖਤ ਤੇ। ਉਹਨੇ ਕਿਰਪਾਨ ਖਿੱਚੀ ਆਪਦੀ ਦੇ ਗਲ ਵੱਢਤਾ।
ਠੀਕ ਹੈ ਜੀ।
ਸਮਝ ਆਉਂਦੀ ਆ?
ਉਹਦਾ ਸਰੀਰ ਖਰਾਬ ਕਰਤਾ।
ਹਾਂ, ਉਹਦਾ ਰਾਜਾ ਬਣ ਗਿਆ। ਉਹਨੇ ਆਪਦਾ ਸਰੀਰ ਸੀ ਜਿਹੜਾ ਉਹ ਕੱਟਤਾ। ਕੱਟ ਕੇ ਸਰੀਰ ਤੇ ਉਹਦਾ ਖਿੰਡਾ ਕੇ ਸੁੱਟਤਾ। ਖਿੰਡਾ ਕੇ ਸੁੱਟਿਆ ਵਾ ਤੇ ਆ ਗਿਆ ਮਹਿਲੀਂ। ਜਦੋਂ ਆ ਗਿਆ ਮਹਿਲਾਂ 'ਚੋਂ ਤੇ ਰਾਣੀ ਨੇ, ਉਸ ਨੂੰ ਗਿਆਨ ਹੋਇਆ ਵਾ ਸੀ, ਰਾਣੀ ਨੇ ਜਾਣੀ ਤੋਰ ਪਛਾਣ ਲਈ। ਉਹ ਆਂਹਦੀ ਬਈ ਇਹ ਤੋਰ ਰਾਜੇ ਦੀ ਹੈ ਨਹੀਂ। ਜਦੋਂ ਆ ਕੇ ਬੋਲਿਆ, ਝਾਕੀ ਦੇਖੀ, ਪਰਖ ਗਈ। ਉਹ ਆਂਹਦੀ ਵੀ ਨਹੀਂ, ਵੀ ਇਹ ਰਾਜਾ ਨਹੀਂ ਹੈ। ਉਹਨੇ ਜਾਣੀ ਉਹਦੇ ਨਾਲ ਉਹ ਰਾਤ ਕੋ ਜਮਾਂ ਉਹਦੇ ਤੇ ਯਕੀਨ ਨਹੀਂ ਕਰਿਆ। ਦੂਜੀ ਰਾਣੀ ਕੋਲੇ ਗਿਆ, ਉਹਦੇ ਕੋਲੇ ਮਹਿਲਾਂ 'ਚ ਰਿਹਾ ਉਹਦੇ ਕੋਲੇ। ਉਹਨੇ ਫਿਰ ਡੀਕ ਡੂਕ ਕੇ ਫਿਰ ਬਹੁਤ ਤਿੱਖੀ ਬੁੜੀ ਸੀ ਉਹ, ਉਹਨੇ ਫਿਰ ਗੋਲੀ ਭੇਜੀ ਵੀ ਆ ਉਹਨਾਂ ਦੇ ਘਰੋਂ ਪਤਾ ਲੈ ਕੇ ਆ ਵੀ ਗੌਰੀ ਦੱਤ ਆ ਗਿਆ ਸ਼ਿਕਾਰ ਖੇਡ ਕੇ। ਜਦੋਂ ਉਹ ਜਾ ਕੇ ਉਹਨਾਂ ਦੇ ਘਰੋਂ ਪੁੱਛਿਆ ਵੀ ਗੌਰੀ ਦੱਤ ਆ ਗਿਆ ਸ਼ਿਕਾਰ ਖੇਡ ਕੇ, ਉਹ ਵਜ਼ੀਰ ਨੇ ਕਹਿੰਦੇ ਵੀ ਗੌਰੀ ਦੱਤ ਆਇਆ ਹੀ ਨਹੀਂ ਅਜੇ। ਤੇ ਰਾਜਾ ਆ ਗਿਆ? ਉਹ ਕਹਿੰਦੇ ਵੀ ਰਾਜਾ ਤਾਂ ਆ ਗਿਆ। ਜਦੋਂ ਉਹਨੇ ਆ ਕੇ ਦੱਸਿਆ ਰਾਣੀ ਨੂੰ ਵੀ ਗੌਰੀ ਦੱਤ ਨਹੀਂ ਆਇਆ, ਰਾਣੀ ਨੂੰ ਪੱਕਾ ਹੀ ਯਕੀਨ ਹੋ ਗਿਆ ਵੀ ਇਹਦਾ ਕੰਮ ਕਰਤਾ। ਰਾਣੀ ਨੇ ਜਾਣੀ ਉਹਦੇ ਨਾਲ ਕਲਾਮ ਨਹੀਂ ਕਰੀ ਜਮਾਂ ਹੀ। ਉਹ ਮਾੜਾ ਮੋਟਾ ਬੋਲੇ। ਇਹਨੇ ਫਿਰ ਦੂਏ ਦਿਨ ਹੀ ਤਖਤ ਤੇ ਬਹਿ ਕੇ ਹੁਕਮ ਕਰਤਾ। ਹੁਕਮ ਕੀਤਾ, ਉਦੋਂ ਰੁਪਈਆ ਬਹੁਤ ਹੁੰਦਾ ਸੀ, ਜਿਹੜਾ ਜਿਉਂਦਾ ਫੜ ਕੇ ਲਿਆਊ ਬਾਂਦਰ ਨੂੰ, ਉਹਨੂੰ 1 ਟਕਾ, ਨਾ ਜਿਹੜਾ ਮਾਰ ਕੇ ਲਿਆਊ ਉਹਨੂੰ ਤਾਂ 1 ਟਕਾ, ਤੇ ਜਿਹੜਾ ਜਿਉਂਦਾ ਫੜ ਕੇ ਲਿਆਊ ਉਹਨੂੰ 2 ਟਕੇ।
ਅੱਛਾ ਜੀ।
ਬਾਂਦਰ ਲੱਗ ਗਿਆ ਮਾਰਨ। ਉਹਨੂੰ ਇਉਂ ਪਤਾ ਵੀ ਉਹ ਅੰਤਰਜਾਮੀ ਆ, ਜੇ ਕਿਤੇ ਪਤਾ ਆ ਗਿਆ ਤੇ ਮੈਨੂੰ ਬਹੁਤ ਬੁਰੀ ਹਾਲਤ ਕਰ ਦੂੰ ਮੇਰੀ, ਵੀ ਹੋਵੇ ਨਾ ਆਪਾਂ ਬਾਂਦਰ ਮਰਵਾ ਦਈਏ। ਕਿਉਂ ਉਹਨੂੰ ਸਾਹਮਣੇ ਬਾਂਦਰ ਬਣਿਆ ਪਿਆ ਸੀ।
ਉਹ ਬਾਂਦਰ ਤੇ ਉਹ ਫਿਰਦਾ ਫਿਰਦਾ ਪਤਾ ਉਹਨੂੰ ਵੀ ਬਿੜਕ ਆ ਗਈ ਵੀ ਸਾਲਾ ਮਰਵਾਊਗਾ ਇਹ। ਜਦੋਂ ਲੋਕ ਬਾਂਦਰ ਲੱਗ ਗਏ ਮਾਰਨ ਤੇ ਬਥੇਰਾ ਖਿਸਕਿਆ ਖੁਸਕਿਆ। ਉੱਥੋਂ ਦੇ ਜਿਹੜਾ ਚਿੜੀ ਮਾਰ ਕਹਿੰਦੇ ਸ਼ਿਕਾਰੀ ਸੀ, ਉਹਨੇ ਜਾ ਕੇ ਸਿੱਟ ਕੇ ਜਾਲ ਤੇ ਵਿੱਚ ਛੋਲਿਆਂ ਦੇ ਦਾਣੇ, ਸਮਾਨ, ਖਿੱਲਾਂ ਖੁੱਲਾਂ ਪਾ ਤੀਆਂ। ਉਹ ਆ ਕੇ ਜਿਹੜਾ ਰਾਜੇ ਦਾ ਮੁੰਡਾ ਸੀ ਬਰਮਾ ਦਿੱਤ, ਹੁਣ ਸਮਝ ਤਾਂ ਆਉਂਦੀ ਹੋਊ, ਬਾਂਦਰ ਬਣਿਆ ਹੋਇਆ ਸੀ। ਉਹ ਆ ਕੇ ਉਹ ਖਿੱਲਾਂ ਚੋਣ ਲੱਗਿਆ ਤੇ ਜਾਲ ਦੇ ਵਿੱਚ ਫਸ ਗਿਆ।
ਅੱਛਾ ਜੀ।
ਉਹ ਜਾਲ 'ਚ ਫਸ ਗਿਆ ਤੇ ਉਹਨੇ ਫੜ ਲਿਆ। ਫੜ ਕੇ ਲਿਆ ਕੇ ਤੇ ਪਾ ਕੇ ਦਾ ਕੜਾ ਗਲ 'ਚ ਤੇ ਪਾ ਕੇ ਰੱਸੀ ਤੇ ਕਿੱਲੇ ਨਾਲ ਬੰਨ੍ਹਤਾ। ਵੀ ਹੁਣ ਤਾਂ ਜਾ ਕੇ ਕਚਹਿਰੀ 'ਚ ਦਿਨੇ ਪੇਸ਼ ਕਰਦੇ ਸੀ ਤੇ ਉਦੋਂ ਹੀ ਉਹ ਪੈਸੇ ਦੇ ਦਿੰਦਾ ਸੀ, ਬਾਂਦਰ ਨੂੰ ਮਰਵਾ ਦਿੰਦਾ ਸੀ। ਉਹਦਾ ਆ ਗਿਆ ਰਿਸ਼ਤੇਦਾਰ, ਸ਼ਹਿਰ ਵੱਡਾ ਰਿਸ਼ਤੇਦਾਰੀਆਂ ਸ਼ਹਿਰਾਂ 'ਚ ਹੀ ਸੀ। ਉਹ ਆਪਦਾ ਖਾਣ ਪੀਣ ਲੱਗ ਗਏ ਦਾਰੂ ਦੂਰੂ ਤੇ ਉਹ ਕਹਿੰਦਾ ਵੀ ਰਿਸ਼ਤੇਦਾਰ ਨੂੰ ਪੁੱਛਦਾ ਵੀ ਤੈਂ ਕਿੰਨੇ ਬਾਂਦਰ ਫੜਾਤੇ? ਉਹ ਕਹਿੰਦਾ ਵੀ ਮੈਂ ਤਾਂ 30 ਕੁ ਫੜਾਏ ਆ। ਉਹ ਆਂਹਦਾ ਵੀ ਮੈਂ ਤਾਂ 100 ਫੜਾਤਾ।
ਅੱਛਾ ਜੀ।
ਆਂਹਦਾ ਅੱਛਾ, ਉਹ ਹੁਣ ਸੁਣੀ ਜਾਂਦਾ, ਉਹਨੂੰ ਸਾਰਾ ਗਿਆਨ ਆ। ਤੇ ਉਹ ਆਂਹਦਾ ਆਹ ਲਿਆਂਦਾ ਹੁਣ 100 ਤੋਂ ਉੱਤੇ ਆ ਇਹ। ਉਹ ਜੋ ਪੈ ਗਏ ਤੇ ਉਹਦਾ ਦਿਲ ਪੜਕ ਪੜਕ ਵੱਜੇ, ਬੜਾ ਕਸੂਤਾ ਫਸਿਆ। ਰੱਸੀ ਨਾ ਖੁੱਲ੍ਹੇ।
ਅੱਛਾ ਜੀ।
ਰੱਸੀ ਉਹਦਾ ਬਲਦ ਖੁੱਲ੍ਹਦਾ ਸੀ, ਮੂੰਹ ਨਾਲ ਸੱਲ ਪਾ ਕੇ ਸੱਲ ਦੇ ਵਿੱਚ ਦੀ ਗੰਢ ਦਿੱਤੀ ਵੀ ਗਲ 'ਚ। ਉਹਨੇ ਫਿਰ ਹੌਲੀ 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 ਰੱਸੀ ਚੱਬਣ ਲੱਗ ਗਿਆ। ਗਿਆਨ ਸਾਰਾ ਸੀ, ਰੱਸੀ ਚੱਬ ਕੇ ਖੁੱਲ੍ਹ ਗਿਆ। ਖੁੱਲ੍ਹ ਕੇ ਜਾ ਕੇ ਤਾਂ ਉਹਦੇ ਬਨੇਰੇ ਦੇ ਨਾਲ ਪੈ ਗਿਆ। ਜਦੋਂ ਪੈ ਗਿਆ ਤੇ ਤੜਕਿਓਂ ਜਦੋਂ ਉਹ ਉੱਠੇ, ਉੱਠੇ ਤੇ ਉਹਦੀ ਉੱਠਣ ਸਾਰ ਨਿਗਾਹ ਉੱਥੇ ਗਈ, ਬਾਂਦਰ ਤੇ ਗਈ। ਉਹ ਬਾਂਦਰ ਤੇ ਗਈ ਤੇ ਬਾਂਦਰ ਦਿਸਿਆ ਨਾ। ਆਂਹਦਾ ਲੈ ਵੀ ਸਾਲਾ, ਮੇਰਾ ਤਾਂ ਇਹਨਾਂ ਖਿੱਲਾਂ ਖੁੱਲਾਂ ਪਾਈਆਂ ਸੀ ਸਾਰੀਆਂ ਐਵੇਂ ਗਈਆਂ ਤੇ ਮੇਰੇ ਤਾਂ 2 ਰੁਪਈਏ ਐਵੇਂ ਗਏ। ਉਹ ਜਿਹੜਾ ਉਹਦਾ ਰਿਸ਼ਤੇਦਾਰ ਸੀ ਉਹ ਉੱਠ ਗਿਆ, ਤੇ ਉੱਠ ਕੇ ਤੇ ਉਹ ਬਾਂਦਰ ਬਣਿਆ ਛਾਲ ਮਾਰ ਕੇ ਉਹਦੇ ਕੋਲੇ ਆ ਗਿਆ। ਉਹ ਹੈਰਾਨ ਹੋ ਗਿਆ ਵੀ ਇਹ ਮੇਰੇ ਕੋਲੇ ਆ ਗਿਆ ਤੇ ਰੱਖਿਆ ਹੁੰਦਾ। ਉਹ ਫਿਰ ਬਾਂਦਰ ਬੋਲ ਕੇ ਕਹਿੰਦਾ ਉਹਨੂੰ, ਉਹ ਯਾਰ ਗੱਲ ਸੁਣ ਦੋਸਤਾ, ਆਂਹਦਾ ਤੂੰ 2 ਰੁਪਈਆਂ ਨੂੰ ਨਾ ਰੋ, ਤੈਨੂੰ ਮੈਂ ਮਾਲੋ ਮਾਲ ਕਰ ਦੂੰ। ਤੂੰ ਇੱਕ ਤਾਂ ਮੈਨੂੰ ਕਾਗਜ਼ ਲਿਆ ਕੇ ਦੇ ਕੋਰਾ, ਇੱਕ ਮੈਨੂੰ ਕਲਮ ਲਿਆ ਕੇ ਦੇ। ਉਹ ਡਰ ਗਿਆ, ਨੂੰ ਬੋਲਿਆ। ਉਹ ਆਂਹਦਾ ਹੁਣ ਭੂਤ ਆ, ਹੁਣ ਪ੍ਰੇਤ ਆ ਕਿ ਜਿੰਨ ਆ ਇਹ, ਵੀ ਜਿਹੜਾ ਮਨੁੱਖੀ ਬੋਲੀ ਬੋਲੀ ਜਾਂਦਾ।
ਉਹ ਉਹਨੂੰ ਕਹਿੰਦਾ, ਭਰਾਵਾ, ਮੈਨੂੰ ਸੱਚੋ ਸੱਚ ਦੱਸ ਦੇ। ਹੱਥ ਬੰਨ੍ਹ ਕੇ ਕਹਿੰਦਾ ਵੀ ਤੂੰ ਭੂਤ ਆ, ਪ੍ਰੇਤ ਆ ਕਿ ਜਿੰਨ ਆ, ਵੀ ਤੂੰ ਸਾਡੀ ਬੋਲੀ ਬੋਲਦਾ? ਉਹ ਆਂਹਦਾ, ਕੋਈ ਮੈਂ ਭੂਤ ਨਹੀਂ, ਕੋਈ ਪ੍ਰੇਤ ਨਹੀਂ, ਕੋਈ ਜਿੰਨ ਨਹੀਂ। ਪਹਿਲਾਂ ਤੂੰ ਮੈਨੂੰ ਕਾਗਜ਼ ਤੇ ਕਲਮ ਲਿਆ ਕੇ ਦੇ, ਫਿਰ ਤੈਨੂੰ ਸਭ ਕੁਛ ਹੀ ਦੱਸ ਦੂੰ। ਉਹਨੇ ਫਿਰ ਉਹ ਪੱਤਰ ਲਿਖਤਾ। ਲਿਖ ਕੇ ਪੱਤਰ ਆਂਹਦਾ, ਆਹ ਜਿਹੜਾ ਪੱਤਰ ਆ, ਇਹ ਜਾ ਕੇ ਛੋਟੀ ਰਾਣੀ ਨੂੰ ਦੇ ਦੀਂ। ਛੋਟੀ ਰਾਣੀ ਇਹ ਪੱਤਰ ਪੜ੍ਹ ਕੇ ਤੇ ਤੈਨੂੰ ਬਹੁਤ ਇਨਾਮ ਦੇਊਗੀ। ਤੇ ਗੱਲ ਨਾ ਕਿਸੇ ਕੋਲੇ ਕਰੀਂ, ਪੱਤਰ ਨੂੰ ਲਿਜਾਈਂ ਲੁਕੋ ਕੇ। ਕੀ ਗੱਲ, ਬਾਸੀਆਂ ਲਈ ਜਾਂਦੇ, ਚਾਹ ਨਹੀਂ ਪੀਤੀ?
ਠੀਕ ਹੈ ਜੀ।
ਤੇ ਇਹਨੂੰ ਲਿਜਾਈਂ ਲੁਕੋ ਕੇ ਤੇ ਕਿਸੇ ਕੋਲੇ ਕਰੀਂ ਨਾ ਗੱਲ। ਤੇ ਮੈਂ ਆ ਜਿਹੜਾ, ਮੈਂ ਰਾਜਾ, ਮੇਰੇ ਨਾਲ ਗੌਰੀ ਦੱਤ ਨੇ ਆਹ ਕੰਮ ਕੀਤਾ ਵੀ ਬਾਂਦਰ ਮਰਿਆ ਸੀ, ਮੈਂ ਆਪਦੀ ਦੇਹ ਛੱਡ ਕੇ ਉਹਦੇ ਵਿੱਚ ਵੜ ਗਿਆ, ਉਹ ਮੇਰੀ ਦੇਹ 'ਚ ਵੜ ਕੇ ਆਪਦੀ ਦੇਹ ਵੱਢ ਕੇ ਸਿੱਟ ਆਇਆ। ਉਹ ਜਿਹੜਾ ਰਾਜਾ ਉਹ ਮੈਂ ਨਹੀਂ, ਉਹ ਗੌਰੀ ਦੱਤ ਆ। ਤੇ ਉਹਨੇ ਉਹ ਸਾਰੀ ਹਾਲਤ ਆਪਦੀ ਦੱਸਤੀ। ਦੱਸ ਕੇ ਤੇ ਉਹਨੇ ਪੱਤਰ ਲਗਿਆ, ਪੱਤਰ ਲਿਜਾ ਕੇ ਤੇ ਉਹ ਰਾਣੀ ਨੂੰ ਫੜਾਇਆ, ਰਾਣੀ ਨੇ ਪੜ੍ਹਿਆ। ਰਾਣੀ ਨੇ ਉਹਨੂੰ ਬਹੁਤ ਇਨਾਮ ਦਿੱਤਾ। ਆਂਹਦੀ ਤੈਨੂੰ ਹੋਰ ਵੀ ਇਨਾਮ ਦੇਊਂਗੀ, ਤੇ ਪਰ ਤੂੰ ਇਉਂ ਕਰੀਂ ਵੀ ਉਹ ਕਿਸੇ ਹਿਸਾਬ ਨਾਲ ਪਤਾ ਨਾ ਲੱਗਣ ਦੇਈਂ, ਕਿਸੇ ਕੋਲੇ ਗੱਲ ਨਾ ਕਰੀਂ, ਉਹਨੂੰ ਛੁਪੋ ਕੇ ਰੱਖੀਂ। ਜਿਹੜਾ ਬਾਂਦਰ ਤੇਰੇ ਕੋਲੇ ਆਇਆ ਵੀ ਉਹਨੂੰ ਲੁਕੋ ਕੇ ਰੱਖੀਂ, ਉਹ ਆਂਹਦਾ ਮੈਨੂੰ ਸਾਰੀ ਗੱਲ ਦੱਸਤੀ, ਮੈਂ ਗੱਲ ਨਹੀਂ ਲੀਕ ਕਰਦਾ। ਉਹ ਤਾਂਹਾਂ ਚੜ੍ਹ ਕੇ ਕੋਠੇ ਦੇ ਬਨੇਰੇ ਦੇ ਨਾਲ ਪੈ ਗਿਆ ਬਾਂਦਰ ਰਾਜਾ। ਉਹ ਗੁਆਂਢੀ ਵੀ ਉਹਦਾ ਚਿੜੀ ਮਾਰ ਸੀ। ਉਹ ਜਦੋਂ ਕੋਠੇ ਤੇ ਚੜ੍ਹਿਆ ਤੇ ਉਹਨੇ ਦੇਖਿਆ ਵੀ ਆਹ ਤਾਂ ਭਾਵੇਂ ਘਰੇ ਹੀ ਰੱਬ ਨੇ ਗਾਜਰਾਂ ਦੇ ਦਿੱਤੀਆਂ, ਵੀ ਆਹ ਬਾਂਦਰ ਪਿਆ, 2 ਰੁਪਈਏ ਆ ਗਏ। ਉਹਨੇ ਜਾਲ ਸਿੱਟ ਲਿਆ। ਜਾਲ ਸਿੱਟ ਕੇ ਉਹ ਫੜ ਲਿਆ। ਫੜ ਕੇ ਤੇ ਉਹਦਾ ਫੇਰ ਲੱਗ ਗਿਆ ਧੱਕ ਧੱਕ ਦਿਲ ਵੱਜਣ। ਉਹਨੇ ਪਾ ਕੇ ਰੱਸੀ ਤੇ ਰਾਜੇ ਦੀ ਕਚਹਿਰੀ ਨੂੰ ਤੁਰ ਪਿਆ।
ਅੱਛਾ ਜੀ।
ਉਹ ਰਾਜੇ ਦੀ ਕਚਹਿਰੀ ਨੂੰ ਜਾਈਦਾ ਸੀ ਉੱਥੋਂ ਦੀ ਮਹਿਲਾਂ ਦੇ ਮੂਹਰ ਦੀ ਲੰਘ ਕੇ। ਉਹਨੂੰ ਇਹਨੇ ਪੈਸੇ ਦੇ ਕੇ ਇੱਕ ਉਹਨੂੰ ਕਹਿੰਦੀ ਵੀ ਕੰਮ ਹੋਰ ਕਰੀਂ ਮੇਰਾ। ਉਹਨੇ ਦੱਸ ਮੈਨੂੰ। ਆਂਹਦੀ ਤੋਤਾ, ਇੱਕ ਤੋਤਾ, ਰਾਣੀ ਦਾ ਦਿਮਾਗ ਕੰਮ ਕਰ ਗਿਆ, ਇੱਕ ਤੋਤਾ ਤੇ ਇੱਕ ਪਿੰਜਰਾ ਲਿਆ ਦੇ ਮੈਨੂੰ, ਨਹੀਂ ਤਾਂ ਕੋਈ ਹੋਰ ਸਕੀਮ ਕਰਦੀ ਉਹ। ਉਹਨੇ ਤੋਤਾ ਤੇ ਪਿੰਜਰਾ ਫੜਾ ਕੇ ਜਦੋਂ ਮੁੜਿਆ ਨਾ, ਤੇ ਉਹਦੇ ਰੱਸੀ ਪਾਈ ਵੀ, ਉਹ ਲਈ ਆਉਂਦਾ ਤੇ ਗਾਹਾਂ ਮਹਿਲ ਦਿਸੇ ਉਹਨੂੰ, ਤੇ ਉਹਦੇ ਅੱਖਾਂ 'ਚੋਂ ਪਾਣੀ ਤ੍ਰਿਪ ਤ੍ਰਿਪ ਜਾਵੇ ਵੀ ਆਹ ਮੇਰੇ ਰੰਗ ਮਹਿਲ ਸੀ ਤੇ ਆਹ ਰਾਣੀਆਂ ਵੀ ਦਰਸ਼ਨ ਨਾ ਹੋਏ ਮੇਰੇ, ਵੀ ਹੁਣ ਲੈ ਜਾਊਗਾ ਤੇ ਮੈਨੂੰ ਉਹਦਾ ਮਿੰਟ 'ਚ ਮਰਵਾ ਦੇਣਾ। ਉਹਨੇ ਉਹ ਦੇਖਿਆ ਮਗਰ ਜਵਾਕ ਚੀਕਾਂ ਮਾਰਨ। ਜਦੋਂ ਚਿੜੀ ਮਾਰ ਨੇ ਦੇਖਿਆ ਵੀ ਇਹ ਤਾਂ ਉਹ ਬਾਂਦਰ ਨੂੰ ਲਈ ਆਉਂਦਾ ਕੜੇ ਵਾਲੇ ਨੂੰ। ਉਹਨੇ ਜਾ ਕੇ ਦੂਜੇ ਪਾਸੇ ਰਾਣੀ ਨੂੰ ਦੱਸਤਾ। ਰਾਣੀ ਨੂੰ ਕਹਿੰਦਾ ਵੀ ਉਹ ਤਾਂ ਆਹ ਗੱਲ ਹੋ ਗਈ।
ਅੱਛਾ ਜੀ।
ਵੀ ਮੈਂ ਤਾਂ ਇੱਧਰ ਆ ਗਿਆ, ਉਹ ਤਾਂ ਮੇਰਾ ਗੁਆਂਢੀ ਚਿੜੀ ਮਾਰ ਨੇ ਕੋਠੇ ਤੇ ਪਿਆ ਫੜ ਲਿਆ, ਵੀ ਉਹ ਤਾਂ ਕਚਹਿਰੀ ਨੂੰ ਲਈ ਜਾਂਦਾ।
ਉਹ ਆਂਹਦੀ ਕੋਈ ਗੱਲ ਨਹੀਂ। ਉਹਨੇ ਬੁੱਕਲ ਮਾਰ ਲਈ। ਬੁੱਕਲ ਮਾਰ ਕੇ ਤੇ ਤੋਤਾ ਲੈ ਲਿਆ ਕੱਛ 'ਚ। ਤੋਤਾ ਲੈ ਕੇ ਤੇ ਉਹ ਜਦੋਂ ਆਉਂਦਾ ਨਾ, ਚੀਕ ਚੁਹਾੜਾ ਜਵਾਕਾਂ ਦਾ ਪਿਆ ਪਿਆ, ਉਹ ਅੱਗੇ ਝਾਕਦਾ, ਜਵਾਕਾਂ ਕਨੀ ਝਾਕਦਾ, ਕਿਤੇ ਫਿਰ ਝਾਕਦਾ। ਚਿੜੀ ਮਾਰ, ਚਿੜੀ ਮਾਰ ਨੂੰ ਇਸ ਗੱਲ ਦਾ ਕੀ ਪਤਾ ਸੀ। ਤੇ ਉਹਨੇ ਐਂ ਰਾਣੀ ਨੇ ਐਂ ਤੋਤਾ ਦਿਖਾਇਆ, ਐਂ ਤੋਤਾ ਦਿਖਾ ਕੇ ਐਂ ਵਿੱਚ ਲੈ ਲਿਆ ਬਾਂਦਰ ਨੂੰ। ਉਹ ਰਾਣੀ ਨੂੰ ਦੇਖ ਕੇ ਸਮਝ ਉਹ ਵੀ ਗਿਆ, ਉਹ ਜਾਣਦਾ ਬੰਦਾ ਹੀ ਵਿਗੜਿਆ ਪਿਆ ਸੀ ਇੱਕ। ਉਹਨੇ ਰਾਣੀ ਨੇ ਐਂ ਕਰਕੇ ਜਦੋਂ ਉਹਦੀ ਤੋਤੇ ਦੀ ਧੌਣ ਮਰੋੜਤੀ, ਤੋਤੇ ਦੀ ਧੌਣ ਮਰੋੜਤੀ, ਉਹਨੇ ਆਪਦਾ ਬਾਂਦਰ ਟੱਪਣਾ ਛੱਡਿਆ ਤੇ ਤੋਤੇ 'ਚ ਆ ਗਿਆ। ਸਮਝ ਆਉਂਦੀ?
ਹਾਂ, ਹਾਂ, ਹਾਂਜੀ, ਹਾਂ।
ਤੋਤੇ ਉਹ ਖੜਾ ਝਾਕ ਕੇ ਵੀ ਮੇਰੇ ਸਾਲੇ ਮੇਰੇ 2 ਰੁਪਈਏ ਗਏ। ਇਹ ਚੰਗਾ ਭਲਾ ਲਈ ਆਉਂਦਾ ਤੇ ਇਹਨੇ ਜਵਾਕਾਂ ਨੂੰ ਦੇਖ ਕੇ ਦਿਲ ਛੱਡ ਕੇ ਹੀ ਮਰ ਗਿਆ। ਉਹਨੇ ਗਈ, ਲਿਜਾ ਕੇ ਤੋਤੇ ਨੂੰ ਚੂਰੀ ਪਵਾਈ, ਪਾ ਕੇ ਤੇ ਪਿੰਜਰੇ ਦੇ ਵਿੱਚ ਤਾੜ ਕੇ ਲੁਕੋ ਕੇ ਰੱਖ ਲਿਆ। ਜਦੋਂ ਫਿਰ ਦੂਏ ਦਿਨ ਨਾ ਬੋਲੀ, ਜੋ ਤੜਕੇ ਫਿਰ ਜਦੋਂ ਉੱਠਿਆ, ਗੌਰੀ ਦੱਤ ਨੇ ਵਰਦੀ ਵੁਰਦੀ ਤਾਜ ਤੂਜ ਲਾਏ ਤੇ ਫਿਰ ਆਪਦੀ ਲਾ ਕੇ ਸੁਰਖੀ ਬਿੰਦੀ, ਪੂਰਾ ਸ਼ਿੰਗਾਰ ਲਾ ਕੇ, ਉਹ ਤਾਂ ਉਸ ਦਿਨ ਸੁਹਾਗ ਵੀ ਨਹੀਂ ਸੀ ਪਾਉਂਦੀ, ਦੂਜੀ ਰਾਣੀ ਨੂੰ ਕੋਈ ਪਤਾ ਨਹੀਂ ਸੀ। ਤੇ ਹਾਰ ਹੂਰ ਜਮਾਂ ਲਾਹ ਕੇ ਸਿੱਟ ਤੇ ਉਹਨੇ, ਸਾਰਾ ਸ਼ਿੰਗਾਰ ਸ਼ਿੰਗੂਰ ਲਾ ਕੇ ਪੂਰੇ ਤੇ ਮੂਹਰੇ ਹੋ ਗਈ, ਉਹਦੇ ਨਾਲ ਹੱਸ ਹੱਸ ਗੱਲਾਂ ਕਰੇ। ਉਹ ਕਹਿੰਦਾ ਵੀ ਰਾਣੀ ਵੀ ਹੋ ਗਈ ਸੈੱਟ। ਉਹ ਕਹਿੰਦੀ ਵੀ ਇੱਕ ਮੈਨੂੰ ਭੁਲੇਖਾ। ਰਾਣੀ ਕਹਿੰਦੀ ਵੀ ਦੇਖ, ਮੈਂ ਤਾਂ ਨਹੀਂ ਤੇਰੇ ਨਾਲ ਪਿਆਰ ਕਰਦੀ ਵੀ ਮੈਨੂੰ ਤੇਰੀ ਦੇਖਣੀ ਭਾਖਣੀ ਨਹੀਂ ਲੱਗਦੀ, ਮੈਨੂੰ ਤੂੰ ਬੰਦਾ ਹੋਰ ਲੱਗਦਾ। ਉਹ ਹੱਸ ਕੇ ਕਹਿੰਦਾ, ਮੈਂ ਹੈ ਹੀ ਰਾਜਾ। ਉਹ ਆਂਹਦੀ ਫਿਰ ਜੇ ਰਾਜੇ ਕੋਲੇ ਤਾਂ ਇੱਕ ਗੁਣ ਸੀ। ਉਹਦੇ ਕੀ ਗੁਣ ਸੀ? ਉਹ ਆਂਹਦੀ ਰਾਜਾ ਤਾਂ ਦੂਜੀ ਦੇਹ ਜਾ ਵੜਦਾ, ਜੇ ਰਾਜਾ ਮੈਨੂੰ ਦੂਜੀ ਦੇਹ 'ਚ ਵੜ ਕੇ ਦਿਖਾ। ਆਂਹਦਾ ਜਦੋਂ ਮਰਜ਼ੀ ਪਰਖ ਲਈਂ, ਮੈਂ ਤਾਂ ਪਰਖ ਉਹਦੇ ਬਣ ਜੂ। ਉਹ ਆਂਹਦੀ ਚੰਗਾ, ਤੂੰ ਜਾ ਕਚਹਿਰੀ 'ਚ, ਸਵੇਰੇ ਫਿਰ ਦੇਖਾਂਗੇ, ਪਰਖ ਕੇ ਮੈਂ ਦੇਖੂੰ। ਉਹ ਆਂਹਦਾ ਮੈਂ ਸੁਨੇਹਾ ਹੀ ਆ ਜੂੰ ਆਥਣੇ, ਕਚਹਿਰੀ ਬੰਦ ਕਰਕੇ ਤੈਨੂੰ ਦਿਖਾ ਦੂੰ ਤਜਰਬਾ। ਉਹ ਵੀ ਠੀਕ ਆ। ਉਹਨੇ ਕਚਹਿਰੀ ਲਾਈ, ਲਾ ਕੇ ਕਚਹਿਰੀ ਤੇ ਆਥਣੇ ਸੁਨੇਹਾ ਬੰਦ ਕਰਤੀ ਵੀ ਮੈਂ ਰਾਣੀ ਨੂੰ ਤਜਰਬਾ ਦਿਖਾਉਣਾ ਵੀ ਰਾਣੀ ਵੀ ਮੇਰੇ ਹੱਕ 'ਚ ਹੋ ਗਈ। ਉਹ ਜਦੋਂ ਭਾਈ ਆਇਆ, ਆ ਕੇ ਉਹਨੇ ਆਪਦੇ ਲੀੜਿਆਂ ਦੇ ਤਾਜ ਤੂਜ ਲਾਹ ਕੇ ਸਾਰਾ ਸਿਬ ਲੂਜੇ ਪਾ ਕੇ ਲੀੜੇ ਤੇ ਰਾਣੀ ਨੂੰ ਕਹਿੰਦਾ ਵੀ ਹਾਂ, ਹੁਣ ਤੂੰ ਦੱਸ ਮੈਨੂੰ ਕੀ। ਉਹ ਆਂਹਦੀ ਸੀ ਮੈਂ ਬੱਕਰਾ ਮੰਗਾ ਕੇ ਰੱਖੂੰ। ਰਾਣੀ ਨੇ ਬੱਕਰਾ ਰੱਖਿਆ ਮੰਗਾ ਕੇ, ਤੋਤਾ ਰੱਖਿਆ ਉਹਨੇ ਲੁਕੋ ਕੇ। ਜਦੋਂ ਉਹ ਕਹਿੰਦੀ ਵੀ ਮੈਂ ਹੁਣ ਬੱਕਰਾ ਮਾਰਦੀ ਆਂ, ਮਰਵਾਉਨੀ ਆਂ, ਤੇ ਤੂੰ ਜੇ ਰਾਜਾ ਤਾਂ ਬੱਕਰੇ ਜਾ ਕੇ ਦਿਖਾ ਮੈਨੂੰ, ਫੇਰ ਮੈਂ ਮੰਨੂ ਵੀ ਤੂੰ ਰਾਜਾ। ਰਾਜੇ ਕੋਲੇ ਇੰਨੀ ਕਰਬਿੱਧ ਸੀ, ਫੇਰ ਤੈਨੂੰ ਮੈਂ ਮੰਨ ਜੂ ਵੀ ਤੂੰ ਰਾਜਾ ਹੀ ਆ। ਉਹ ਆਂਹਦਾ ਤੂੰ ਬੱਕਰਾ ਮਰਵਾ ਦੇ।
ਉਹਨੇ ਬੱਕਰਾ ਮਰਵਾਤਾ। ਸੱਦਿਆ ਬੰਦਾ ਝਟਕਈ, ਉਹਨੇ ਬੱਕਰਾ ਮਰਵਾਤਾ। ਜਦੋਂ ਬੱਕਰਾ ਮਰਵਾਤਾ, ਉਹ ਉਹਦੀ ਲੈ ਗਈ। ਉਹਨੇ ਰਾਜੇ ਨੇ, ਉਹਦੇ ਗੌਰੀ ਦੱਤ ਨੇ ਰਾਜੇ ਦੀ ਦੇਹੀ ਛੱਡੀ। ਰਾਜੇ ਦੀ ਦੇਹੀ ਛੱਡ ਕੇ ਬੱਕਰੇ ਜਾ ਕੇ ਵੜਿਆ। ਜਦੋਂ ਬੱਕਰੇ 'ਚ ਵੜ ਗਿਆ, ਉਹਨੇ ਰਾਣੀ ਨੇ ਤੋਤਾ ਛੱਡਤਾ। ਤੋਤੇ ਨੇ ਆਪਦੀ ਦੇਹੀ ਛੱਡੀ, ਰਾਜਾ ਆਪਦੀ ਦੇਹੀ 'ਚ ਆ ਵੜਿਆ। ਵੜ ਕੇ ਫਿਰ ਉਹ ਜਿਹੜਾ ਬੱਕਰਾ ਸੀ ਨਾ, ਬੱਕਰਾ ਹੋ ਗਿਆ ਜਿਉਂਦਾ। ਬੱਕਰਾ ਜਿਉਂਦਾ ਹੋ ਗਿਆ। ਫਿਰ ਬੱਕਰੇ ਨੂੰ ਲਿਆ ਕੇ ਦੁਨੀਆ ਇਕੱਠੀ ਕਰਕੇ ਚੌਂਕ 'ਚ ਫਿਰ ਉਹਨੂੰ ਭੋਰਾ ਭੋਰਾ ਕਰਕੇ ਵੱਢਦਾ। ਉਹ ਫਿਰ ਉਹਨੇ ਦੱਸਿਆ, ਬਲਾਕੀ, ਉਹ ਬੱਕਰਾ ਸੀ ਜਿਹੜਾ, ਉਹ ਗੌਰੀ ਦੱਤ ਸੀ, ਬੱਕਰਾ ਨਹੀਂ ਸੀ, ਉਹ ਗੌਰੀ ਦੱਤ ਵਜ਼ੀਰ ਦਾ ਮੁੰਡਾ ਸੀ।